老板扣一 ਸਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਉਤੀ ਜੀ ਸਹਾਈ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਮਰਪਤ ਗੁਰੂ ਨਾਨਕ ਲੰਿ ਧਾਇ ਤੇਰੇ ਅੰਗਦ ਘਰਤੇ ਅਮਰਦਾਸ ਰਾਮਦਾਸ ਹੈ ਹੋਈ ਸਹਾਈ ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰ ਰਾਈ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਜਿਠੇ ਤੋਂ ਬਹੁਤ ਦਰ ਸਿਮਰਿਆ ਘਰ ਨੋਂ ਨੇ ਤੇ ਆਵੇ ਭਾਈ ਸਭ ਥਾਈ ਹੁਲੇਖਾ ਆਈ ਦਸਵੀਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਬਾਤ ਚਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਟ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਜੋ ਹੌਸਹਿ ਵਜਾ ਦੀਆਂ ਚਾਲੀਆਂ ਮੁਕਤਿਆ ਹੱਟੀਆਂ ਜੱਪੀਆਂ ਕੱਪੀਆਂ ਜਿਨ੍ਹਾਂ ਨਾਮ ਜੱਪਿਆ ਵੰਡ ਛਕਿਆ ਦੇਗ ਚਲਾਈ ਦੇਗ ਵਾਹੀ ਦੇਖ ਕੇ ਅਨੜੇਟ ਕੀਤਾ ਜੰਨਾ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਥਾਲੂ ਸਾਜੀ ਬੋਲ ਜੀ ਸਿੰਗੜੀਆਂ ਨੇ ਧਰਮ ਹੀਤ ਅਸੀਸ ਦਿੱਤੇ ਬੰਦ ਬੰਦ ਕਟਾਏ ਕੋਪਰੀਆਂ ਲੋਹਾਈਆਂ ਚਰਖੜੀਆਂ ਤੇ ਝੜੇ ਆਰਿਆਂ ਨਾਲ ਚੜਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੇ ਕੇ ਸਾਸ ਵਸਾ ਨਾਲ ਨਿਭਾਈ ਦਿਨਾਂ ਦੇ ਗਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੁੱਲ੍ਹ ਜੀ ਦਾ ਬਾਤ ਗੁਰਦਵਾਰੇ ਆਂਦਾ ਤੇ ਅੰਦਰ ਕੀ ਬੰਦ ਜੀ ਸੁਣਾਏ ਪ੍ਰਤਮੇਰ ਫਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਫਰਬਤ ਖਾਲਸਾ ਜੀ ਕੋ ਵਾਹੇ ਗਰੂ ਵਾਹੇ ਗਰੂ ਲਾਹੇ ਗਰੂ ਜਿੱਤ ਆਵੇ ਜਿੱਤ ਆਉਣ ਬਾਤ ਕੋ ਸਰਬਤ ਕੋ ਹੋਵੇ ਜਹਾ ਜਹਾ ਖਾਲਸਾ ਜੀ ਸਾਹਿਬ ਬਾਬਰ ਸਿਆਰੇ ਆਇ ਤ ਉਦੇਖ ਤੇਗ ਫਤਿਹ ਗੁਰਗਤੀ ਬਾਗ ਬੰਦ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਬਾਲੇ ਬੋਲ ਜੀ ਸਿਕਾ ਨੂੰ ਸਿੱਖੀ ਦਾਣ ਕੇਸ ਦਾਣ ਰਹਿਤ ਦਾਣ ਵਿਵੇਕ ਦਾਣ ਵਕਾਹਾ ਦਾਣ ਪਰਉਪਦਾ ਦਾਣ ਦਾਨ ਸਿਰ ਦਾਣ ਨਾਮ ਦਾਣ ਸੇਰੀ ਅਮਰਤ ਸਰ ਸਹਿਬ ਜੀ ਦੇ ਦਰਸ਼ਨ ਇਸ ਨਾਲ ਚੌਕੀਆਂ ਢੰਡੇ ਬੁੰਗੇ ਜੁਗੋ ਜੁਗ ਅਤਲ ਧਰਮ ਦਾ ਦੇ ਘਾਰ ਗੁੱਲ ਰੀ ਸੁਭਾਏ ਜੋ ਸੁਖੋ ਦਾ ਮਨ ਨਿਵਾਤ ਉਤੇ ਮਤ ਦਾ ਰਾਖਾ ਆਪਵਾਦੇ ਗੁਰੂ ਏ ਆਪਾਲ ਪੁਰਖ ਆਪਣੇ ਸੰਤ ਦੇ ਸਦਾ ਸੁਹਰੀ ਦਾ ਤਾਰ ਜੀਓ ਸਰੀਰ ਦਾ ਬਾਣਾ ਸਾਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਸੂੜ ਆ ਗਿਆ ਜਿਨ੍ਹਾਂ ਦੇ ਖੁੱਲੇ ਦਰਸ਼ਨ ਦਿਦਾਰ ਸੇਵਾ ਸੰਭਾਲ ਦਾ দান ਖਾਲਸਾ ਦੀਨੋਂ ਬਖਸ਼ੋ ਏ ਨਮਾਣਿਆ ਦੇਮਾਨ ਨਿਦਾਨਿਆ ਦੇ ਨੇ ਉਤਿਆਦੇ ਓਤ ਸੰਜੀਪਿਤਾ ਵਾਹੀ ਗੁਰੂ ਧਨ ਧਨ ਦੁਗੋ ਜੋਗਤ ਅਤਲ ਜਵਰ ਸ਼ਮਰ ਬਖਤ ਦੇ ਮਾਲਕ ਗੁਰਤਾ ਗੱਦੀ ਦੇ ਸੁਭਾਈ ਮਾਨ ਗੁਰ ਸ਼ਬਦ ਦੇ ਅਵਤਾਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਹضور ਅਰਦਾਸ ਬੇਨਤੀ ਹੈ ਆ ਬਦੀ ਦੇ ਬਾਣੀ ਅੰਦਰ ਚਾਰ ਪਹਿਰ ਰਹਿਣ ਸੁਖ ਆਨੰਦ ਨਾਲ ਬਤੀਤ ਹੋਈ ਆਇਆ ਚਾਰ ਪਹਿਰ ਦਿਨ ਆਪਣੇ ਬਾਣੀ ਅੰਦਰ ਸੁਖ ਸ਼ਾਂਤੀ ਸਹਿਤ ਬਤੀਤ ਕਰਾਉਣਾ ਅਮਰ ਸ਼ਹੀਦ ਭਾਨ ਧਨ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦਵਾਰਾ ਸ਼ਹੀਦ ਗੰਗਸਾਹਿਬ ਵਿਖੇ ਆਪ ਦੀ ਬੇਸੰਗਰ ਸੰਗਾਥਨ ਤਿਆਰ ਹਨ ਤੇ ਰੱਬਾ ਕਰੋ ਸੰਗਾਥਨ ਆਪੇ ਪ੍ਰਕਾਸ਼ਮਾਨ ਹੋਕਰ ਸੰਗਤਾਂ ਨੂੰ ਕੋਲੇ ਦਰਸ਼ਨ ਦਿਦਾਰ ਪਾਵਨ ਪਵਿੱਤਰ ਉਪਦੇਸ਼ ਬਖਸ਼ ਕਰਕੇ ਨਿਹਾਲ ਕਰੋ ਦਰ ਆਏ ਸਮੂਹ ਸੰਗਤੀਆਂ ਹਾਜ਼ਰੀਆਂ ਤਿਲ ਫੁੱਲ ਮਿਠਾਵਾਂ ਵਾਵਾ ਦਰ ਪਰਵਾਨ ਕਰਨੀਆਂ ਦਰੋਂ ਕਰੋ ਸਿੱਕੇ ਸਦਕ ਪਰੂਸਾ ਨਾਮਦਾਨ ਬਖਸ਼ਣਾ ਸੋਭ ਭਾਵਨਾਵਾਂ ਪੂਰੀਆਂ ਕਰਨੀਆਂ ਯਾਤਰਾ ਸਫਲ ਕਰਨੀ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਬਖਸ਼ਨੀ ਸਰਬੱਤ ਦੇ\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\, ਸੋ ਕਾ ਸਨਾਸthਾਨਾ ਤੇ ਪਰਦਾਸ ਸਥਾਨਾ ਤੇ ਮੇ ਜਾਣ ਦੀ ਆਗਿਆ ਬਖਸ਼ੋ ਰਸਤੇ ਵਿੱਚ ਆਪ ਅੰਗ ਸੰਗ ਸੁਣਾਈ ਹੋੜਾ ਛੇ ਪਿਆਰੇ ਮੇਰਾ ਜਿੰਨਾ ਮਿਲਿਆ ਤੇਰਾ ਨਾਮ ਚੇਤੇ ਆਵੇ ਨਾਮ ਤਨਾਮ ਚੜ੍ਹਦੀ ਕਲਾ ਮੇਰੇ ਭਾਲੇ ਸਰਬਤ ਦਾ ਕਲਾ ਜੀ ਕੀ ਫਤਿਹ